ਕਾਂਗਰਸ ਆਮੋ ਸਾਹਮਣੇ।
ਪਿੱਛੇ ਹੋ ਜਾਓ ਯਾਰ।
ਤੇ ਦੇਖੋ ਕਿਸ ਤਰੀਕੇ ਦੇ ਨਾਲ ਮਿਲਿਆ ਜਾ ਰਿਹਾ ਹੈ। ਸੋ ਪ੍ਰਤਾਪ ਸਿੰਘ ਬਾਜਵਾ ਵੀ ਉੱਥੇ
ਟੈਂਕਾਂ ਚੋਂ ਪੈਸੇ ਖਾਦੇ, ਰੁਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ। ਹੈਂ? ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਤੁਸੀਂ? ਉਹ ਦੱਸ ਰਿਹਾ ਬੇਅਦਬੀ ਆ ਤੁਸੀਂ। ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ
ਪਰਮਿਸ਼ਨ ਲੈਣੀ ਆ,
ਕੰਪਨੀ ਵਾਲੇ ਤੁਸੀਂ, ਅਕਾਲੀ ਦਲ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਆ ਤੁਸੀਂ ਕੌਮ ਦੇ, ਰੱਖ ਕੇ ਦਾੜ੍ਹੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥ ਕਾ ਛੱਡ ਯਾਰ, ਹੈਂ? ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ, ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ, ਅੱਜ ਤੁਸੀਂ ਇੱਥੇ ਤੁਰੇ ਫਿਰਦੇ ਆ ਤੇ। ਹੈਂ?
ਅਰੇ ਬਹੁਤਾ ਨਾ ਬੋਲ। ਕਾਂਗਰਸ ਦਾ ਆਪ 84 ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ ਦੱਲੇ।
ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਇੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਇਹ ਪੰਥ ਇਹਨਾਂ ਦਾ।
ਹੋਇਆ ਕੀ ਸੀ ਸਰ, ਹੋਇਆ?
ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ। ਅੱਛਾ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ 2 ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ।
ਚਲੋ।
ਹੈਂ? ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਇਹਨੂੰ ਨਹੀਂ ਪਤਾ, ਇਹਨੂੰ ਨਹੀਂ ਪਤਾ ਕੀ ਕਰਦੇ ਆ ਇਹ। ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਆ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਏ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ, ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰੁਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ, ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ 8-10 ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ। ਹੈਂ?
ਭਾਜੀ ਲੈ ਜਾਓ।
ਇਹਨਾਂ ਪੰਥ ਰੋਲ ਕੇ ਰੱਖ।
ਕੁਛ ਨਹੀਂ ਹੋਇਆ ਮੇਰਾ ਵੀਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ।
ਭਾਈ ਬਸ ਕਰੋ।
ਮੂਰਖਿਆਂ ਨਾਲ ਕਿਆ ਲੁੱਟੀ ਹੈ?
ਬਸ ਕਰੋ ਭਾਈ, ਬਸ ਕਰੋ ਯਾਰ।
ਸ਼ਾਰਟ ਸ਼ਾਰਟ
ਪਿੱਛੇ ਹੋ ਜਾਓ ਯਾਰ।
ਦੇ ਦੇਖੋ ਕਿਸ ਤਰੀਕੇ ਦੇ ਨਾਲ ਮਿਲਿਆ ਜਾ ਰਿਹਾ ਹੈ।
ਦੇਗਾਂ ਚੋਂ ਪੈਸੇ ਖਾਦੇ, ਰਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਉਹ ਦੱਸਣਾ ਕਿਹੜਾ ਬੇਅਦਬੀ ਆ ਤੁਸੀਂ। ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਤੱਕ ਪਰਮਿਸ਼ਨ ਲੈਣੀ ਆ। ਚਲੋ ਭਾਈ, ਚਲੋ ਕੰਪਨੀ ਵਾਲੇ ਤੁਸੀਂ, ਅਕਾਲੀ ਦਲ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਹੋ ਤੁਸੀਂ ਕੌਮ ਦੇ, ਰੱਖ ਕੇ ਦਾੜੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥ ਕੋ ਛੱਡ ਯਾਰ, ਛੱਡ ਦੇ। ਹੈਂ? ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫਿਰਦੇ ਆ ਤੇ ਹੈਂ?
ਬਹੁਤ ਨਾ ਬੋਲ। ਕਾਂਗਰਸ ਦਾ ਆਪ 84 ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ ਦੱਲੇ।
ਬਸ ਬਸ ਬਈ, ਮੀਡੀਆ ਵਾਲੇ ਬਸ।
ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਇਹ ਪੰਥ ਇਹਨਾਂ ਦਾ ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ।
ਹੋਇਆ ਕੀ ਸੀ ਸਰ? ਹੋਇਆ
ਅੱਛਾ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ 2 ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ।
ਚਲੋ।
ਹੈਂ? ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ?
ਜਿੰਦਾਬਾਦ।
ਕਿਹਨੂੰ ਨਹੀਂ ਪਤਾ ਕੀ ਕਰਦੀ ਹੈ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਈ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ, ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ, ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ 8-10 ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ। ਹਾਈ ਇਹਨਾਂ ਪੰਥ ਰੋਲ ਕੇ ਰੱਖ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ।
ਭਾਈ ਬਸ ਕਰੋ।
ਮੂਰਖਿਆਂ ਨਾਲ ਕਿਆ ਲੁੱਟੀਏ।
ਬਸ ਕਰੋ ਭਾਈ, ਬਸ ਕਰੋ ਯਾਰ।
ਸ਼ਾਰਟ ਸ਼ਾਰਟ ਸਿਆਸੀ ਤੇ ਕਾਂਗਰਸ ਆਮੋ ਸਾਹਮਣੇ।
ਪਿੱਛੇ ਹੋ ਜਾਓ ਯਾਰ।
ਬਾਜਵਾ ਜੀ, ਕੀ ਪੋਜੀਸ਼ਨ ਦੇਖਦੇ ਹੋ ਚੰਨੀ ਜੀ ਦੇ? ਦੇਖੋ ਕਿਸ ਤਰੀਕੇ ਦੇ ਨਾਲ ਮਿਲਿਆ ਜਾ ਰਿਹਾ ਹੈ। ਸੋ ਪ੍ਰਤਾਪ ਸਿੰਘ ਬਾਜਵਾ ਵੀ ਉੱਥੇ
ਦੇਗਾਂ ਚੋਂ ਪੈਸੇ ਖਾਦੇ, ਰੁਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਉਹ ਦੱਸ ਕਰੋ, ਬੇਅਦਬੀਆਂ ਤੁਸੀਂ ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਪਰਮਿਸ਼ਨ ਲੈਣੀ ਆ, ਇਹ ਪ੍ਰਾਈਵੇਟ ਲਿਮਟਿਡ ਕੰਪਨੀ ਵਾਲੇ ਤੁਸੀਂ, ਅਕਾਲੀ ਦਲ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਹੋ ਤੁਸੀਂ ਕੌਮ ਦੇ, ਰੱਖ ਕੇ ਦਾੜੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥਕਾ ਛੱਡ ਯਾਰ, ਛੱਡ ਦੇ। ਹੈਂ? ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫਿਰਦੇ ਆ ਤੇ ਅਰੇ ਬਹੁਤਾ ਨਾ ਬੋਲ।
ਕਾਂਗਰਸ ਦਾ 84 ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ ਦੱਲੇ।
ਬਸ ਬਸ ਬਈ, ਮੀਡੀਆ ਵਾਲੇ ਬਸ।
ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਇਹ ਪੰਥ ਇਹਨਾਂ ਦਾ।
ਹੋਇਆ ਕੀ ਸੀ ਸਰ, ਹੋਇਆ?
ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ। ਅੱਛਾ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ 2 ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ।
ਚਲੋ।
ਹੈਂ? ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ?
ਜਿੰਦਾਬਾਦ।
ਕਿਹਨੂੰ ਨਹੀਂ ਪਤਾ ਕੀ ਕਰਦੇ ਆ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਏ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰੁਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ, ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਗਿਆ ਚਿੱਟਾ? ਰੋਜ਼ਾਨਾ 8-10 ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ। ਹਾਈ ਇਹਨਾਂ ਪੰਥ ਰੋਲ ਕੇ ਰੱਖ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ।
ਭਾਈ ਬਸ ਕਰੋ।
ਮੂਰਖਿਆਂ ਨਾਲ ਕਿਆ ਲੁੱਟੀਏ।
ਬਸ ਕਰੋ ਭਾਈ, ਬਸ ਕਰੋ ਯਾਰ।
ਸ਼ਾਰਟ ਸ਼ਾਰਟ ਸਿਆਸੀ ਤੇ ਕਾਂਗਰਸ ਆਮੋ ਸਾਹਮਣੇ।
ਪਿੱਛੇ ਹੋ ਜਾਓ ਯਾਰ।
ਬਾਜਵਾ ਜੀ, ਕੀ ਪੋਜੀਸ਼ਨ ਦੇਖਦੇ ਹੋ ਚੰਨੀ ਜੀ ਦੀ? ਦੇ ਦੇਖੋ ਕਿਸ ਤਰੀਕੇ ਦੇ ਨਾਲ ਇਸ ਵੇਲੇ ਮਿਲਿਆ ਜਾ ਰਿਹਾ ਹੈ। ਸੋ ਪ੍ਰਤਾਪ ਸਿੰਘ ਬਾਜਵਾ ਵੀ ਉੱਥੇ ਉਹਨਾਂ ਨਾਲ ਪਹੁੰਚੇ ਨੇ ਮੰਦਰ 'ਚ।
ਨੂੰ ਹੀ ਪਤਾ ਇਹਨਾਂ ਨੇ ਦੇਗਾਂ ਚੋਂ ਪੈਸੇ ਖਾਦੇ, ਰਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਉਹ ਦੱਸ ਕਰਾ ਬੇਅਦਬੀਆਂ ਤੁਸੀਂ ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਪਰਮਿਸ਼ਨ ਲੈਣੀ ਆ, ਇਹ ਪ੍ਰਾਈਵੇਟ ਲਿਮਟਿਡ ਕੰਪਨੀ ਵਾਲੇ ਤੁਸੀਂ, ਅਕਾਲੀ ਦਲ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਹੋ ਤੁਸੀਂ ਕੌਮ ਦੇ, ਰੱਖ ਕੇ ਦਾੜੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥਕੋ ਛੱਡ ਯਾਰ, ਛੱਡ ਦੇ। ਹੈਂ, ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫਿਰਦੇ ਆ ਤੇ ਹੈਂ?
ਅਰੇ ਬਹੁਤਾ ਨਾ ਬੋਲ। ਕਾਂਗਰਸ ਦਾ ਆਪ 84 ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ ਦੱਲੇ।
ਬਸ ਬਸ ਬਈ, ਮੀਡੀਆ ਵਾਲੇ ਬਸ।
ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਭਾਈ, ਮਸਲਾ ਹੋਇਆ ਇਹ ਪੰਥ ਇਹਨਾਂ ਦਾ ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ।
ਹੋਇਆ ਕੀ ਸੀ ਸਰ? ਹੋਇਆ
ਅੱਛਾ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ 2 ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ।
ਚਲੋ।
ਹੈ ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ, ਕਿਹਨੂੰ ਨਹੀਂ ਪਤਾ ਕੀ ਕਰਦੇ ਆ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਈ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ, ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ ਆ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ, ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ 8-10 ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ। ਹੈਂ, ਇਹਨਾਂ ਪੰਥ ਰੋਲ ਕੇ ਰੱਖਦਾ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ ਕਿਸੇ।
ਭਾਈ ਬਸ ਕਰੋ।
ਮੂਰਖਿਆਂ ਨਾਲ ਕਿਆ ਲੁੱਟੀਏ।
ਬਸ ਕਰੋ ਭਾਈ, ਬਸ ਕਰੋ ਯਾਰ।
ਸਿਆਸੀ ਤੇ ਕਾਂਗਰਸ ਆਮੋ ਸਾਹਮਣੇ।
ਪਿੱਛੇ ਹੋ ਜਾਓ ਯਾਰ।
ਬਾਜਵਾ ਜੀ, ਕੀ ਪੋਜੀਸ਼ਨ ਦੇਖਦੇ ਹੋ ਚੰਨੀ ਜੀ ਦੀ? ਦੇਖੋ ਕਿਸ ਤਰੀਕੇ ਦੇ ਨਾਲ ਮਿਲਿਆ ਜਾ ਰਿਹਾ ਹੈ। ਸੋ ਪ੍ਰਤਾਪ ਸਿੰਘ ਬਾਜਵਾ ਵੀ ਇੱਥੇ
ਦੇਗਾਂ ਚੋਂ ਪੈਸੇ ਖਾਧੇ, ਰੁਮਾਲਿਆਂ ਚੋਂ ਪੈਸੇ ਖਾਧੇ ਤੁਸੀਂ ਲੋਕਾਂ ਨੇ ਇੱਥੇ। ਹੈਂ? ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਉਹ ਦੱਸ ਰਿਹਾ ਕਿਹੜਾ ਬੇਅਦਬੀ ਆ ਤੁਸੀਂ। ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਪਰਮਿਸ਼ਨ ਲੈਣੀ ਆ। ਕੰਪਨੀ ਵਾਲੇ ਤੁਸੀਂ, ਅਕਾਲੀ ਦਲ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਆ ਤੁਸੀਂ ਕੌਮ ਦੇ, ਰੱਖ ਕੇ ਦਾੜ੍ਹੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥਕ, ਛੱਡ ਯਾਰ, ਛੱਡ ਦੇ। ਹੈਂ? ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ, ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ, ਅੱਜ ਤੁਸੀਂ ਇੱਥੇ ਤੁਰੇ ਫਿਰਦੇ ਆ ਤੇ। ਹੈਂ?
ਅਰੇ ਬਹੁਤਾ ਨਾ ਬੋਲ। ਕਾਂਗਰਸ ਦਾ 84 ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ ਦੱਲੇ।
ਬਸ, ਬਸ ਬਈ, ਮੀਡੀਆ ਵਾਲੇ ਬਸ।
ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਵਿੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਇਹ ਪੰਥ ਇਹਨਾਂ ਦਾ।
ਹੋਇਆ ਕੀ ਸੀ ਸਰ, ਹੋਇਆ?
ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ। ਅੱਛਾ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ 2 ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ।
ਚਲੋ।
ਹੈਂ? ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ?
ਜਿੰਦਾਬਾਦ।
ਕਿਹਨੂੰ ਨਹੀਂ ਪਤਾ ਕੀ ਕਰਦੀ ਹੈ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ, ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਈ ਨਾ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ ਕੀ ਆ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ ਆ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰੁਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ, ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ 8-10 ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ। ਹਾਏ ਇਹਨਾਂ ਪੰਥ ਰੋਲ ਕੇ ਰੱਖ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ।
ਭਾਈ ਬਸ ਕਰੋ।
ਮੂਰਖਾਂ ਨਾਲ ਕਿਆ ਲੁੱਟੀਏ।
ਬਸ ਕਰੋ ਭਾਈ, ਬਸ ਕਰੋ ਯਾਰ।